ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ, ਠੀਕ ਹੈ ਜੀ। ਇਹ ਡਿਜ਼ਾਈਨ ਆਪਾਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ, ਤਿੰਨ ਰੰਗਾਂ ਵਿੱਚ ਵੀ ਬਣਾ ਸਕਦੇ, ਜਾਂ ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ। ਕਈ ਵਾਰ ਆਪਣੇ ਕੋਲ ਥੋ ਜਿਹੜੀ ਥੋੜ੍ਹੀ ਥੋੜ੍ਹੀ ਪੱਛਮ ਬਚੀ ਪਈ ਹੁੰਦੀ ਹੈ ਕਈ ਰੰਗਾਂ ਦੀ, ਤਾਂ ਉਹਨੂੰ ਆਪਾਂ ਇਸ ਤਰ੍ਹਾਂ ਵਰਤ ਸਕਦੇ ਹਾਂ। ਕੋਈ ਵੀ ਆਪਣਾ ਮਲਟੀ ਕਲਰ ਹੈ ਜਿਹੜਾ ਪ੍ਰੋਜੈਕਟ ਤਿਆਰ ਕਰ ਸਕਦੇ ਹਾਂ, ਜਿਵੇਂ ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਠੀਕ ਹੈ। ਅੱਜ ਦਾ ਆਪਣਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ ਆ, ਛੇ ਸਲਾਈਆਂ 'ਚ ਕੰਪਲੀਟ ਹੋ ਜਾਂਦਾ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸ਼ੁਰੂ ਹੁੰਦੀ ਹੈ, ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਆ। ਉਸ ਤੋਂ ਬਾਅਦ ਜਿਹੜਾ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਆਪਣੇ ਕੋਲ ਜ਼ਿਆਦਾ ਕਲਰ, ਮਤਲਬ ਜ਼ਿਆਦਾ ਪੱਛਮ ਬਚੀ ਹੁੰਦੀ ਜਿਹੜੇ ਰੰਗ ਦੀ, ਉਹਨੂੰ ਆਪਾਂ ਇਸ ਤਰ੍ਹਾਂ, ਜਿਵੇਂ ਮੈਂ ਵਾਈਟ ਕਲਰ ਵਰਤਿਆ, ਇਸ ਤਰ੍ਹਾਂ ਆਪਾਂ ਵਰਤ ਸਕਦੇ ਹਾਂ, ਠੀਕ ਹੈ। ਫਿਰ ਜਿਹੜੇ ਆਪਣੇ ਕੋਲ ਰੰਗ ਥੋੜੇ ਹੁੰਦੇ ਉਹ ਆਪਾਂ ਇਸ ਤਰ੍ਹਾਂ ਡਿਜ਼ਾਈਨ ਵਿੱਚ ਵਿੱਚ ਬਣਾ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਫਸਟ ਰੋ ਰਾਈਟ ਸਾਈਡ, ਪਹਿਲਾ ਕੁੰਡਾ ਸਿੱਧਾ, ਠੀਕ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਣੀ ਸਿੱਧੀ ਬਣਾਵਾਂਗੇ ਆਪਾਂ ਇਸ ਤਰ੍ਹਾਂ, ਸਾਰੇ ਕੁੰਡੇ ਸਿੱਧੇ। ਫਸਟ ਰੋ ਆਪਣੇ ਡਿਜ਼ਾਈਨ ਦੀ ਰਾਈਟ ਸਾਈਡ ਹੈ। ਲਓ ਜੀ, ਸਾਰੀ ਸਿਲਾਈ ਆਪਾਂ ਲਾਸਟ ਤੱਕ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ।
ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਦੇਖੋ, ਇਹ ਚਾਰ ਸਿਲਾਈਆਂ ਇੱਥੇ ਮੈਂ ਗੈਪ ਲਈ ਬਣਾਉਂਗੀ, ਠੀਕ ਹੈ, ਡਿਜ਼ਾਈਨ ਨੂੰ ਗੈਪ ਦੇਣ ਵਾਸਤੇ। ਇਹ ਗੈਪ ਹੈ ਜਿਹੜਾ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣਾ। ਚਾਰ ਸਿਲਾਈਆਂ ਦਾ ਵੀ ਰੱਖ ਸਕਦੇ ਹੋ, ਛੇ ਸਿਲਾਈਆਂ ਦਾ ਵੀ ਰੱਖ ਸਕਦੇ ਹੋ, ਦੋ ਸਿਲਾਈਆਂ ਦਾ ਵੀ ਰੱਖ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ। ਮੈਂ ਇੱਥੇ ਚਾਰ ਸਿਲਾਈਆਂ ਦਾ ਗੈਪ ਦੇ ਰਹੀ ਹਾਂ ਡਿਜ਼ਾਈਨ ਨੂੰ। ਇਹ ਆਪਣੀ ਦੂਸਰੀ ਸਿਲਾਈ ਹੋ ਗਈ ਰੋਂਗ ਸਾਈਡ ਤੋਂ ਉਲਟੀ, ਤੀਸਰੀ ਸਿਲਾਈ ਰਾਈਟ ਸਾਈਡ ਤੋਂ ਹੋ ਗਈ ਸਿੱਧੀ, ਚੌਥੀ ਸਿਲਾਈ ਰੋਂਗ ਸਾਈਡ ਤੋਂ ਉਲਟੀ। ਤਾਂ ਮੈਂ ਇਹ ਸਿਲਾਈਆਂ ਬਣਾ ਕੇ ਜਿਹੜੀਆਂ ਕੰਪਲੀਟ ਕਰਦੀ ਹਾਂ। ਫਿਰ ਉਸ ਤੋਂ ਬਾਅਦ ਆਪਾਂ ਅੱਗੇ ਕਲਰ ਚੇਂਜ ਕਰਾਂਗੇ, ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ। ਚਲੋ ਫਿਰ ਕੰਪਲੀਟ ਕਰਦੇ ਹਾਂ। ਇਹ ਚਾਰ ਸਿਲਾਈਆਂ ਹੁਣ ਦੇਖੋ ਮੈਂ ਇੱਥੇ ਕੰਪਲੀਟ ਕਰ ਲਈਆਂ ਵਾਈਟ ਕਲਰ ਨਾਲ। ਹੁਣ ਇੱਥੇ ਆਪਾਂ ਦੂਸਰਾ ਕਲਰ ਲਗਾਵਾਂਗੇ, ਕੋਈ ਵੀ ਕਲਰ ਤੁਸੀਂ ਲਗਾ ਸਕਦੇ ਹੋ, ਬਸ ਇਸ ਗੱਲ ਦਾ ਧਿਆਨ ਰੱਖਣਾ ਵੀ ਕਲਰ ਹੈ ਜਿਹੜੇ ਉਹ ਫੱਬਦੇ ਹੋਣ, ਠੀਕ ਹੈ। ਹੁਣ ਦੇਖੋ ਜਿਵੇਂ ਮੈਂ ਇੱਥੇ ਦੂਸਰਾ ਕਲਰ ਲਗਾਇਆ ਤਾਂ ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਠੀਕ ਹੈ। ਇੱਥੇ ਆਪਾਂ ਨੋਟ ਲਗਾ ਲੈਣੀ ਹੈ ਤਾਂ ਜੋ ਜਿਹੜਾ ਆਪਣਾ ਥ੍ਰੈਡ ਆ ਉਹ ਖੁੱਲੇ ਨਾ, ਠੀਕ ਹੈ। ਸਾਰੀ ਇਸ ਤਰ੍ਹਾਂ ਇਹ ਕੁੰਡਾ ਸਿੱਧਾ ਬਣਾ ਕੇ ਹੁਣ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਆਪਣਾ। ਦੋ ਦੋ ਕੁੰਡਿਆਂ ਦਾ ਇਹ ਡਿਜ਼ਾਈਨ ਆ। ਜਦੋਂ ਅਸੀਂ ਡਿਜ਼ਾਈਨ ਬਣਾਉਣ ਲਈ ਕੁੰਡੇ ਲੈਣੇ, ਦੋ ਦੋ ਦੇ ਮਲਟੀਪਲ ਲੈਣੇ ਆ, ਠੀਕ ਹੈ। ਥ੍ਰੈਡ ਪਿੱਛੇ ਕਰ ਲੈਣਾ, ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇਹ ਕੁੰਡਾ ਬਣਾਉਣਾ, ਠੀਕ ਹੈ। ਫਿਰ ਇਹ ਕੁੰਡੇ ਉਤਾਰਨੇ ਨਹੀਂ ਕਿਉਂਕਿ ਇਹ ਹਜੇ ਆਪਾਂ ਬਣਾਏ ਨਹੀਂ, ਠੀਕ ਹੈ। ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਥ੍ਰੈਡ ਲਪੇਟ ਕੇ ਸਿਲਾਈ ਤੇ ਪਿੱਛੇ ਕਰਨਾ, ਇੱਕ ਕੁੰਡਾ ਆਪਣਾ ਹੋਰ ਬਣ ਜਾਂਦਾ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾਉਣਾ, ਤਿੰਨ ਕੁੰਡ ਦੋ ਕੁੰਡਿਆਂ ਤੋਂ ਬਣਾ ਲਏ ਆਪਾਂ ਤਿੰਨ ਕੁੰਡੇ, ਠੀਕ ਹੈ। ਫਿਰ ਦੁਬਾਰਾ ਉਸੇ ਤਰ੍ਹਾਂ ਹੀ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਪਿੱਛੇ ਕਰਨਾ, ਦੋ ਕੁੰਡਿਆਂ ਦਾ ਫਿਰ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡਿਆਂ ਤੋਂ ਬਣ ਗਏ ਤਿੰਨ ਕੁੰਡੇ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਥ੍ਰੈਡ ਲਪੇਟ ਕੇ ਪਿੱਛੇ ਕਰਨਾ ਇਸ ਤਰ੍ਹਾਂ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਉਣਾ, ਠੀਕ ਹੈ। ਦੋ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ, ਇੱਕ ਕੁੰਡਾ ਜਿਹੜਾ ਆਪਣਾ ਇਹ ਸਿਲਾਈ 'ਚ ਇੱਕ ਇੱਕ ਕੁੰਡਾ ਵੱਧਦਾ ਜਾਂਦਾ। ਜਦੋਂ ਆਪਾਂ ਇਸ ਤਰ੍ਹਾਂ ਥ੍ਰੈਡ ਲਪੇਟ ਕੇ ਪਿੱਛੇ ਕਰਦੇ ਹਾਂ ਤਾਂ ਇੱਕ ਕੁੰਡਾ ਆਪਣਾ ਬਣ ਜਾਂਦਾ ਹੈ। ਦੋ ਕੁੰਡਿਆਂ ਦਾ ਫਿਰ ਆਪਾਂ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇਹ ਕੁੰਡਾ ਬਣਾ ਲੈਣਾ, ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ।
ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ ਇਸ ਤਰ੍ਹਾਂ ਸਿਲਾਈ ਤੇ। ਦੋ ਕੁੰਡਿਆਂ ਦਾ ਬੈਕ ਸਾਈਡ ਤੇ ਇੱਕ ਕੁੰਡਾ ਬਣਾ ਦੇਣਾ, ਫਿਰ ਇੱਕ ਕੁੰਡਾ ਬਣਾਵਾਂਗੇ, ਥ੍ਰੈਡ ਲਪੇਟ ਕੇ ਇਸ ਤਰ੍ਹਾਂ ਪਿੱਛੇ ਲੈ ਜਾਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਹੀ ਕੰਪਲੀਟ ਹੋਣੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਲਾਸਟ ਤੱਕ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ। ਲਓ ਜੀ, ਲਾਸਟ ਤੇ ਆਪਣਾ ਇੱਕ ਕੁੰਡਾ ਬਚ ਜਾਂਦਾ ਤੇ ਇਹਨੂੰ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ ਜੀ। ਦੇਖੋ ਹੁਣ ਆਪਾਂ ਆ ਗਏ ਰੋਂਗ ਸਾਈਡ ਤੇ।
ਰੋਂਗ ਸਾਈਡ ਤੇ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਕਿਉਂਕਿ ਵਾਧੂ ਕੁੰਡਾ, ਠੀਕ ਹੈ। ਹੁਣ ਜਿਹੜੇ ਆਪਣੇ ਦੋ ਦੋ ਕੁੰਡਿਆਂ ਤੋਂ ਤਿੰਨ ਤਿੰਨ ਬਣੇ, ਦੇਖੋ ਇਸ ਤਰ੍ਹਾਂ ਆਪਾਂ ਨੂੰ ਦਿਖਾਈ ਦੇ ਰਹੇ ਤਿੰਨ ਤਿੰਨ ਕੁੰਡੇ, ਠੀਕ ਹੈ। ਜਿਹੜਾ ਹੁਣ ਇਹ ਵਿਚਾਲੜਾ ਕੁੰਡਾ, ਥ੍ਰੈਡ ਲਪੇਟ ਕੇ ਆਪਾਂ ਜਦੋਂ ਪਿੱਛੇ ਕੀਤਾ ਸੀ ਤਾਂ ਇਹ ਕੁੰਡਾ ਬਣਿਆ ਸੀ, ਠੀਕ ਹੈ। ਇਸ ਤਰ੍ਹਾਂ ਇਹਨੂੰ ਆਪਾਂ ਪਹਿਲੇ ਕੁੰਡੇ ਦੇ ਉੱਪਰ ਦੀ ਲਿਆ ਕੇ ਸਿਲਾਈ ਤੇ ਸਲਿੱਪ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ। ਤਾਂ ਜਿਹੜਾ ਆਪਣਾ ਸਿੱਧੀ ਸਾਈਡ 'ਚ ਇੱਕ ਇੱਕ ਕੁੰਡਾ ਵਧਿਆ ਸੀ, ਹੁਣ ਇੱਥੇ ਆਪਣੇ ਉਹ ਘਟਦਾ ਜਾਊਗਾ, ਠੀਕ ਹੈ। ਤਾਂ ਕੁੰਡੇ ਆਪਣੇ ਕੋਲ ਪੂਰੇ ਰਹਿ ਜਾਣਗੇ। ਦੇਖੋ ਜਿਹੜਾ ਇਹ ਦੋ ਕੁੰਡਿਆਂ ਦੇ ਵਿਚਕਾਰ ਇੱਕ ਕੁੰਡਾ, ਇਹਨੂੰ ਇਹ ਕੁੰਡੇ ਦੇ ਉੱਪਰ ਦੀ ਇੱਧਰ ਲਿਆ ਕੇ ਸਲਿੱਪ ਕਰ ਲੈਣਾ, ਬਣਾਉਣਾ ਨਹੀਂ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇਹ ਕੁੰਡਾ ਜਿਹੜਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਲੈ ਆਵਾਂਗੇ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ। ਫਿਰ ਉਸੇ ਤਰ੍ਹਾਂ ਹੀ ਇਹ ਕੁੰਡਾ ਆਪਾਂ ਇੱਧਰ ਲਿਆਉਣਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਇਹਦੇ ਵਿੱਚੋਂ ਦੇਖੋ ਚਾਰ ਸਲਾਈਆਂ ਤਾਂ ਆਪਣੀਆਂ ਸਿੱਧੀਆਂ ਉਲਟੀਆਂ ਹੀ ਹੋ ਗਈਆਂ, ਦੋ ਸਲਾਈਆਂ ਸਿੱਧੀਆਂ ਹੋ ਜਾਂਦੀਆਂ, ਦੋ ਉਲਟੀਆਂ ਗੈਪ ਵਾਲੀਆਂ। ਦੋ ਸਲਾਈਆਂ ਤੇ ਜਿਹੜਾ ਆਪਣਾ ਉਹ ਡਿਜ਼ਾਈਨ ਰਹਿ ਜਾਂਦਾ, ਠੀਕ ਹੈ। ਤਾਂ ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ, ਬਹੁਤ ਹੀ ਸੌਖਾ ਡਿਜ਼ਾਈਨ ਤੇ ਬਹੁਤ ਹੀ ਜਲਦੀ ਜਲਦੀ ਬਣਦਾ ਹੈ। ਜਿਹੜਾ ਵਿਚਾਲੇ ਕੁੰਡਾ ਇਹਨੂੰ ਇੱਧਰ ਲੈ ਆਉਣਾ, ਇਸ ਕੁੰਡੇ ਦੇ ਉੱਪਰ ਦੀ ਸਲਿੱਪ ਕਰਨਾ ਹੈ, ਇੱਧਰ ਲਿਆ ਕੇ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ। ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਹੀ ਬਣਾਉਣੀ ਹੈ ਆਪਾਂ। ਕਿਸੇ ਵੀ ਪ੍ਰੋਜੈਕਟ ਤੇ ਜਿਹੜਾ ਇਸ ਡਿਜ਼ਾਈਨ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ, ਜ਼ਰੂਰੀ ਨਹੀਂ ਆਪਾਂ ਜ਼ਿਆਦਾ ਰੰਗਾਂ ਵਿੱਚ ਵੀ ਜ਼ਿਆਦਾ ਰੰਗਾਂ 'ਚ ਬਣਾਉਣਾ, ਇਹਨੂੰ ਆਪਾਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ। ਜਿਹੜਾ ਵਿਚਕਾਰ ਵਾਲਾ ਕੁੰਡਾ ਇਹਨੂੰ ਆਪਾਂ ਇਹ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ। ਦੇਖੋ ਇਹ ਕੁੰਡਾ ਜਿਹੜਾ ਆਪਣਾ ਇਹ ਕੁੰਡੇ ਦੇ ਉੱਪਰ ਦੀ ਲੈ ਆਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ।
ਛੇਵੀਂ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ, ਦੇਖੋ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਉਲਟੇ ਪਾਸੇ ਤੋਂ ਵੀ ਬਹੁਤ ਹੀ ਸਫਾਈ ਨਾਲ ਡਿਜ਼ਾਈਨ ਆਉਂਦਾ ਇਸ ਤਰ੍ਹਾਂ ਦੇਖੋ। ਤਾਂ ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ ਤਾਂ ਉਸੇ ਤਰ੍ਹਾਂ ਚਾਰ ਸਲਾਈਆਂ ਗੈਪ ਵਾਲੀਆਂ ਬਣਾ ਕੇ ਦੋ ਸਲਾਈਆਂ ਡਿਜ਼ਾਈਨ ਵਾਲੀਆਂ ਬਣਾ ਦੇਣੀਆਂ, ਠੀਕ ਹੈ ਜੀ। ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਆਪਣੀ ਕਿਸੇ ਵੀ ਪ੍ਰੋਜੈਕਟ ਤੇ। ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।